ਹਾਂਜੀ, ਜੀ ਆਇਆਂ ਨੂੰ ਜੀ, ਕੀ ਹਾਲ ਚਾਲ ਹੈ? ਤੇ ਆਪਾਂ ਚੱਲ ਰਹੀ ਹੈ ਮੂੰਗੀ ਦੀ ਬਿਜਾਈ ਜੀਰੋ ਡਰਿੱਲ। ਆਪਾਂ ਬੀਜ ਰਹੇ ਹਾਂ ਜੀ। ਆਹ ਬੀਜਤੀ ਇੰਨੀ ਜੀ। ਉਹ ਕਹਿੰਦਾ ਪਹਿਲਾਂ ਰਾਜੂ ਦਾ ਤੇਲ ਪਾਇਆ ਵਾਂ ਮੈਂ। ਪਹਿਲਾਂ ਕਹਿੰਦਾ ਰਾਜੂ ਨੂੰ ਲਿਆਉਣਾ ਤੇਲ, ਫੇਰ ਆਪਾਂ ਨੂੰ ਲਿਆ ਦੂਆ ਤੇਲ।
ਆਪਾਂ ਤਾਂ ਪੰਜ ਸੱਤ ਲੀਟਰ ਚਾਹੀਦਾ ਨੇ ਪਾਣੀ, ਉਹਦੇ ਬਚਾ ਕੇ ਲਿਆ ਥੋੜਾ ਜਿਹਾ।
ਬੰਸ ਚਲ ਐਂ ਕਹਿ ਰਹੇ ਹਾਂ
ਹੈਂ? ਉਹਦੇ ਨਾਲ ਪੰਜ ਲੀਟਰ ਤੇਲ ਪਾਣੀ ਤਾਂ ਵੀ ਬਹੁਤ ਆ।
ਹਾਂ, ਬਾਂਸੀ ਗੋਲਡ ਮੂੰਗੀ ਬੀਜ ਰਹੇ ਜੀ, ਬਾਂਸੀ ਗੋਲਡ ਤੇ ਜੀਰੋ ਡਰਿੱਲ ਤੇ ਡੀਏਪੀ ਪੱਚੀ ਕਿਲੋ, ਚੌਦਾਂ ਕਿਲੋ, ਬਾਰਾਂ ਤੇਰਾਂ ਕਿਲੋ, ਚੌਦਾਂ ਕਿਲੋ ਵੀ ਪਈ ਜਾਂਦਾ ਕਿੱਲੇ ਦਾ। ਉਹ ਜਦੋਂ ਘਟਾਉਣੇ ਆ ਫਿਰ ਬੀਜ ਤੋੜਦੀ ਆ ਤੇ ਬਹੁਤ ਸੋਹਣੀ ਬਿਜਾਈ ਹੋ ਰਹੀ ਆ। ਤੇ ਆਪਾਂ ਆਏ ਸਾਲ ਹੀ ਇਦਾਂ ਹੀ ਬਿਜਾਈ ਕਰਦੇ ਆ ਇਹਦੀ, ਸਿੱਧੀ ਜੀਰੋ ਡਰਿੱਲ ਨਾਲ। ਕਰਚਾ ਸ਼ਰਚਾ ਕਰਚਾ ਸ਼ਰਚਾ ਵਿੱਚ ਹੀ ਖੜਾ ਹੁੰਦਾ ਦੇਖੋ। ਕਰਚਾ ਕੁਰਚਾ ਅੱਗ ਨਹੀਂ ਲਾਉਂਦੇ ਇਹਨੂੰ, ਵਾਹੁੰਦੇ ਨਹੀਂ। ਇਹਦੇ ਕਈ ਫਾਇਦੇ ਆ ਕਰਚੇ ਦੇ। ਇੱਕ ਤਾਂ ਮੂੰਗੀ ਨੂੰ ਜਿਹੜੀਆਂ ਆਪਣੀਆਂ ਗਰਮ ਹਵਾਵਾਂ ਉਹਨਾਂ ਤੋਂ ਬਚਾਉਂਦਾ ਕਰਚਾ। ਇੱਕ ਪਾਣੀ ਘੱਟ ਭਾਲਦੀ ਹੈ ਮੂੰਗੀ, ਕਿਉਂ ਸਿੱਲ ਰਹਿੰਦੀ ਆ। ਤੇ ਆਏ ਸਾਲ ਹੀ ਆਪਾਂ ਬੀਜਦੇ ਹਾਂ, ਬਹੁਤ ਸੋਹਣੀ ਹੋ ਜਾਂਦੀ ਆ। ਤੇ ਇਸ ਸਾਲ ਵੀ ਆਪਾਂ ਬੀਜ ਰਹੇ ਹਾਂ, ਉੱਧਰ ਵੀ ਬੀਜਤੀ ਢਾਈ ਕਿੱਲੇ, ਸੱਤ ਕਿੱਲੇ, ਸੱਤ ਕਿੱਲੇ ਉਹ ਇੱਥੇ ਪੰਦਰਾਂ ਕਿੱਲੇ ਨੇੜੇ ਬੀਜਾਂਗੇ।
Welcome ਹੋ ਗਿਆ ਜੀ, welcome. ਤੇ ਚੱਲ ਰਹੀ ਹੈ ਬਿਜਾਈ ਮੂੰਗੀ ਦੀ ਜੀਰੋ ਡਰਿਲ ਨਾਲ। ਕਰਚਾ ਚੜ੍ਹ ਗਿਆ ਸੀ ਪੈਰ 'ਚ, ਉਤਰਨ ਲੱਗਿਆ ਥੱਲੇ। ਚਲੋ ਕਰਚਿਆਂ ਨਾਲ ਤਾਂ ਲੇਖ ਹੈ ਜੱਟਾਂ ਦੇ, ਲੇਖਾਂ 'ਚ ਕਰਚੇ ਲਿਖੇ ਹੋਏ ਆ ਕਿ ਨਹੀਂ। ਤੇ ਜੀਰੋ ਡਰਿਲ ਨਾਲ ਬਿਜਾਈ ਚੱਲ ਰਹੀ ਹੈ ਵੀਰੇ ਉਹ। ਤੇ ਆਏ ਸਾਲ ਆਪਾਂ ਇਦਾਂ ਹੀ ਜੀਰੋ ਡਰਿਲ ਨਾਲ ਬਿਜਾਈ ਕਰ ਦਿੰਦੇ ਆ। ਤੀਹ ਅਪ੍ਰੈਲ ਤੋਂ ਲੈ ਕੇ ਪੰਜ ਮਈ ਤੱਕ ਬੀਜਦੇ ਹੁੰਦੇ ਆ ਮੂੰਗੀ ਸਾਰੀ। ਉਹ ਜਿਵੇਂ ਜਿਵੇਂ ਪਾਣੀ ਲੱਗਿਆ ਹੁੰਦਾ ਉਵੇਂ ਬੱਤ ਆਈ ਜਾਂਦਾ, ਉਵੇਂ ਬੀਜੀ ਜਾਂਦੇ ਆ। ਆ ਪਰਲਾ ਪਟਾ ਹੀ ਬੀਜਣਾ ਤੇ ਆਹ ਬੀਜਤਾ। ਬਾਂਸੀ ਗੋਲਡ ਮੂੰਗੀ ਆ, ਤੇਰਾਂ ਤੋਂ ਚੌਦਾਂ ਕਿਲੋ ਬੀ ਪਈ ਜਾਂਦਾ ਤੇ ਵੀਹ ਤੋਂ ਪੱਚੀ ਕਿਲੋ ਡੀਏਪੀ। ਬਹੁਤ ਸੋਹਣੀ ਬਿਜਾਈ ਹੋ ਰਹੀ ਆ। ਆ ਦੇਖੋ, ਜੀਰੋ ਡਰਿਲ ਨਾਲ ਕੋਈ ਦਿੱਕਤ ਨਹੀਂ ਆਉਂਦੀ, ਨਾ ਭਰੇ ਇਹ, ਨਾ ਕੋਈ ਕਿਤੇ ਘਾਹ ਫੂਸ ਲੱਗਦਾ ਇਹ 'ਚ। ਤੇ ਉੱਗਰਿਆ ਹੀ ਤੁਹਾਨੂੰ ਉਦੋਂ ਵੀ ਦਿਖਾਵਾਂਗੇ ਆਪਾਂ। ਤੇ ਬਹੁਤ ਸੋਹਣਾ ਝਾੜ ਰਹਿੰਦਾ ਇਹਦਾ। ਬਾਕੀ ਬਾਂਸੀ ਗੋਲਡ ਦਾ ਵੀ ਸਿਰੇ ਹੀ ਆ ਵੈਰਾਈਟੀ। ਕਰਚਾ ਬੜਾ ਭੈੜਾ ਲੱਗਿਆ ਆ, ਦਰਦ ਹੋ ਰਿਹਾ। ਤੇ ਮੌਸਮ ਕਿਵੇਂ ਆ ਤੁਹਾਡੇ ਵੱਲ ਜ਼ਰੂਰ ਦੱਸਿਓ। ਕਣਕਾਂ ਦੀ ਵਾਢੀ ਹੋ ਚੁੱਕੀ ਆ ਜਾਂ ਹੋਣੀ ਆ ਹਜੇ? ਤੇ ਤੂੜੀ ਦਾ ਕੰਮ ਨਿਬੜਿਆ? ਆਪਣੇ ਦਾ ਤੂੜੀ ਦਾ ਕੰਮ ਨਿਬੜਿਆ ਨਹੀਂ ਹਜੇ, ਦੋ ਦਿਨ ਦਾ ਹੋਰ ਪਿਆ। ਆਹ ਕੁਛ ਤੂੜੀ ਬਣਾਤੀ ਸੀਗੀ ਇੱਥੇ ਰੌਣੀ ਕਰਕੇ, ਜੀਰੋ ਡਰਿਲ ਨਾਲ ਮੂੰਗੀ ਬੀਜੀ ਜਾ ਰਹੀ ਆ। ਬਸ ਘੰਟੇ ਡੇਢ ਘੰਟੇ ਤੱਕ ਮੂੰਗੀ ਬੀਜ ਕੇ ਫੇਰ ਤੂੜੀ ਵਾਲੀ ਮਸ਼ੀਨ ਤੇ। ਸਲੈਂਸਰ ਦੱਸਿਓ ਕਿਵੇਂ ਲੱਗਿਆ ਚੋਬਰ ਦਾ। ਓਕੇ।
ਬਾਂਸੀ ਗੋਲਡ ਮੂੰਗੀ ਜੀਰੋ ਡਰਿਲ ਸਿੱਧੀ ਬਿਜਾਈ। ਪੋਰ ਵਗੈਰਾ ਦੇਖਦੀ ਹੈ ਕਿ ਪੋਰ ਤਾਂ ਨਹੀਂ ਲੱਗਿਆ। ਕਈ ਵਾਰ ਗਿੱਲੀ ਮਿੱਟੀ ਹੈ, ਪੋਰ ਲੱਗ ਜਾਂਦਾ, ਤਾਂ ਪੋਰ ਪਰ ਦੀ ਨਿਗਾਹ ਰੱਖਣੀ ਪੈਂਦੀ ਹੈ। ਬਾਕੀ ਬੀਜ ਤੁਸੀਂ ਦੇਖੋ ਕਿਵੇਂ ਡਿੱਗ ਰਿਹਾ, ਇਹ ਦੋ ਦੋ ਤਿੰਨ ਤਿੰਨ ਦਾਣੇ ਡਿੱਗ ਰਹੇ ਆ ਤੇ ਸਿਰਾ ਵੀ ਪੈ ਰਿਹਾ ਸਿਰਾ। ਯੋਧਾ ਵਾਲਿਆਂ ਦੀ ਡਰਿੱਲ ਹੈ, till drill, zero till drill, ਬਹੁਤ ਸੋਹਣੀ ਬਿਜਾਈ ਕਰਦੀ ਹੈ ਇਹ। ਮੇਨ ਗੱਲ ਇਹ ਆ ਭਰਦੀ ਨਹੀਂ ਇਹ, ਨਹੀਂ ਤਾਂ ਇੰਨੇ 'ਚ ਦੂਜੀਆਂ ਮਸ਼ੀਨਾਂ ਹੁੰਦੀਆਂ ਉਹਨਾਂ ਦਾ ਹਲ ਜੇ ਛੋਟੇ ਹੁੰਦੇ ਆ ਭਰ ਜਾਂਦੀ ਆ, ਕਿਤੇ ਕੋਈ ਦਿੱਕਤ ਨਹੀਂ ਆਈ ਭਰਨ ਦੀ। ਆ ਦੇਖੋ ਸਾਰਾ ਇੱਧਰੋਂ ਬੀਜ ਰਹੇ ਆਪਾਂ ਸੂਏ ਤੋਂ ਲੈ ਕੇ ਇੱਧਰ ਨੂੰ ਬੀਜਦੇ ਜਾਂਦੇ ਆ। ਹੁਣ ਆਹ ਰਹਿ ਗਏ ਤਿੰਨ ਕਿਆਰੇ, ਤਿੰਨ ਕਿਹੜੇ ਰਹਿ ਗਏ, ਦੋ ਹੀ ਰਹਿ ਗਏ, ਦੋ ਕਿਆਰੇ ਸਿਰੇ ਪਾੜੇ ਜੇ ਰਹਿ ਗਏ। ਕਈ ਵਾਰ ਡੀਏਪੀ ਮੋਟੀ ਹੁੰਦੀ ਹੈ, ਲੱਗ ਜਾਂਦੀ ਹੈ। ਹੋਰ ਸੁਣਾਓ ਜੀ, ਕਿਵੇਂ ਫਸਲ ਵਾਲੀ ਕਣਕਾਂ ਸੋਹਣੀਆਂ ਹੋ ਗਈਆਂ? ਸਾਡੇ ਬਹੁਤ ਵਧੀਆ ਝਾੜ ਰਿਹਾ ਕਣਕਾਂ ਦਾ ਐਤਕੀ ਸੁੱਖ ਨਾਲ ਸਾਰਿਆਂ ਦੇ, ਪੈਂਹਠ ਪਲੱਸ ਰਹੀਆਂ ਐਤਕੀ। ਤੇ ਵੱਟ ਤੇ ਜਿਹੜੇ ਟਿੱਟੀ ਦੇ ਆਂਡੇ ਹੁੰਦੇ ਉਹਨਾਂ ਦੀ ਵੀ ਨਿਗਾਹ ਰੱਖਣੀ ਪੈਂਦੀ ਆ। ਆਂਡਾ ਬਹੁਤ ਐ ਇਸ ਬਾਣ ਚ ਐਤਕੀ, ਇੱਕ ਵੱਟ ਤੇ ਤਿੰਨ ਤਿੰਨ ਟਿੱਡੀਆਂ ਦੇ ਆਂਡੇ ਦਿੱਤੇ ਹੋਏ ਆ। ਆਹ ਦੇਖੋ ਵੱਟ ਤੇ ਚੱਲ ਰਹੀ ਆ ਮਸ਼ੀਨ, ਵੱਟਾਂ ਵੀ ਆਪਾਂ ਵਿੱਚ ਹੀ ਬੀਜ ਦਿੰਦੇ ਨੇ। ਆਹ ਦੇਖੋ ਵੱਟਾਂ ਵੁੱਟਾਂ ਵਿੱਚ ਹੀ ਬੀਜ ਦੇਈਦੀਆਂ।
ਚੱਲਦੀ ਆ ਮੂੰਗੀ ਦੀ ਬਿਜਾਈ ਗੋਰੀਏ। ਮੂੰਗੀ ਦੀ ਬਿਜਾਈ ਚੱਲ ਰਹੀ ਹੈ ਜੀ। ਜੀਰੋ ਡਰਿਲ, ਯੋਧਾ ਵਾਲਿਆਂ ਦੀ ਜੀਰੋ ਡਰਿਲ ਹੈ, ਬਹੁਤ ਸ਼ੁੱਧ ਚੀਜ਼ ਹੈ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। ਆ ਦੇਖੋ, ਇੱਧਰ ਖਾਦ ਪੈ ਜਾਂਦੀ ਹੈ, ਇੱਧਰ ਬੀਜ ਪੈ ਜਾਂਦਾ, ਸੀਡ ਫਰਟੀਲਾਈਜ਼ਰ। ਵੱਟਾਂ ਬੁੱਟਾਂ ਵਿੱਚ ਹੀ ਬੀਜ ਦਿੰਦੇ ਨੇ। ਦੇਖੋ, ਵੱਟ ਬੀਜ ਰਹੇ ਆ ਵਿੱਚ। ਜੀਰੋ ਡਰਿਲ ਚ ਮੈਨੂੰ ਲੱਗਦਾ ਮੂੰਗੀ ਕਾਮਯਾਬ ਹੈ, ਬਾਕੀ ਫਸਲਾਂ ਤਾਂ ਨਹੀਂ ਕਾਮਯਾਬ। ਮੂੰਗੀ ਬਹੁਤ ਸੋਹਣੀ ਹੁੰਦੀ ਆ। ਆ ਦੇ ਮਾੜੀ ਮੋਟੀ ਭਰਦੀ ਆਪੇ ਨਿਕਲ ਜਾਂਦੀ ਹੈ, ਬਾਹਲੀ ਭਰਦੀ ਨਹੀਂ। ਆਹ ਪਹਿਲਾਂ ਬੀਜਤੀ ਸੀ, ਇਹ ਦੋ ਦਿਨਾਂ ਨੂੰ ਕੱਲ੍ਹ ਪਰਸੋਂ ਤੱਕ ਉੱਗ ਲਿਆਊਗੀ ਇਹ। ਇਹਨੂੰ ਤੀਜਾ ਦਿਨ ਹੋ ਗਿਆ ਅੱਜ। ਓਕੇ। ਲਓ ਜੀ, ਆਰਾਮਦਾਰੀ ਨਾਲ ਬੀਜੀ ਜਾਂਦੀ ਹੈ, ਕੋਈ ਦਿੱਕਤ ਨਹੀਂ ਆਉਂਦੀ ਹੈ ਨਾ। ਬਾਹਲਾ ਤੇਜ਼ ਤੋਰ ਦੀ ਲੋੜ ਨਹੀਂ, ਟਰੈਕਟਰ ਸਲੋ ਰੇਸ ਤੇ ਜਾਣ ਦਿਓ। ਬਿਜਾਈ ਦੇਖੋ ਕਿੰਨੀ ਸੋਹਣੀ ਹੁੰਦੀ ਆ, ਤੇ ਜਿੰਨੀ ਸੋਹਣੀ ਬਿਜਾਈ ਹੋ ਰਹੀ ਹੈ, ਉਗਾਈ ਵੀ ਉਨੀ ਸੋਹਣੀ ਹੋਣੀ ਹੈ। ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਜੇ ਆਪਾਂ ਜੀਰੋ ਡਰਿਲ ਕਰਦੇ ਹਾਂ ਮੂੰਗੀ ਨੂੰ। ਤੇ ਸੱਠ ਪੈਂਹਠ ਦਿਨਾਂ 'ਚ ਆ ਜਾਂਦੀ ਹੈ, ਉਦੋਂ ਬਾਅਦ ਝੋਨਾ ਲੱਗ ਜਾਂਦਾ। ਝੋਨਾ ਲੇਟ ਵੈਰਾਈਟੀ, ਪਛੇਤੀ ਵੈਰਾਈਟੀ ਲੱਗ ਜਾਂਦੀ ਹੈ, ਵਧੀਆ ਝਾੜ ਦੇ ਜਾਂਦੀ ਉਹ ਵੀ।
ਜਿਹੜੇ ਵੀ ਮਿੱਤਰ ਜੁੜੇ ਆ ਆਪਣੇ ਨਾਲ, ਸਾਰਿਆਂ ਦਾ welcome ਹੈ, ਧੰਨਵਾਦ ਹੈ। ਤੁਸੀਂ ਲਾਈਵ ਤੇ ਆਏ ਹੋ ਤੇ ਆਪਣਾ ਦੇਖ ਰਹੇ ਹੋ ਤੁਸੀਂ ਇਸ ਟਾਈਮ ਜੀਰੋ ਡਰਿੱਲ ਨਾਲ ਮੂੰਗੀ ਦੀ ਬਿਜਾਈ। ਅੱਜ ਤਰੀਕ ਹੈਗੀ ਹੈ ਜੀ ਦੋ ਮਈ ਤੇ ਕੋਈ ਦਿੱਕਤ ਨਹੀਂ ਆਉਂਦੀ। ਆਹ ਦੇਖੋ, ਮਾੜਾ ਜਿਹਾ ਲੱਗਿਆ ਸੀਗਾ ਗੁੱਛਾ ਜਿਹਾ, ਇਹ ਤੇ ਆਪਾਂ ਪੈਰ ਮਾਰ ਦੇਣਾ ਇਦਾਂ। ਚਲੋ ਜੀ, ਆਪੇ ਮੂੰਗੀ ਨਿਕਲ ਆਉਣੀ। ਨਾ ਮੂੰਗੀ ਨੂੰ ਸੇਕ ਲੱਗੇ ਚ, ਨਾ ਮੂੰਗੀ ਨੂੰ ਗਰਮੀ ਲੱਗੇ, ਕਿਉਂਕਿ ਪਰਾਲੀ ਹੁੰਦੀ ਹੈ, ਮਾੜੇ ਮਾੜੇ ਖੜੇ ਹੁੰਦੇ ਕਰਚੇ, ਤਾਂ ਉਹਦੇ ਨਾਲ ਦਿੱਕਤ ਨਹੀਂ ਆਉਂਦੀ ਮੂੰਗੀ ਨੂੰ। ਦੋ ਪਾਣੀ ਮੂੰਗੀ ਪੱਕ ਜਾਂਦੀ ਹੈ। ਅਸੀਂ ਦੋ ਪਾਣੀ ਲਾਉਂਦੇ ਹਾਂ ਬਸ ਮੂੰਗੀ ਨੂੰ। ਕਈ ਲੋਕ ਤਿੰਨ ਤਿੰਨ ਪਾਣੀ ਲਾਉਂਦੇ, ਫਿਰ ਹਾਫਲ ਜਾਂਦੀ ਹੈ ਮੂੰਗੀ। ਘੱਟ ਪਾਣੀ ਵਾਲੀ ਫਸਲ ਹੈ ਇਹ। ਬਈ ਖੇਤਾਂ ਨਾਲ ਜੁੜੇ ਹੋਏ ਆ ਕਿਸਾਨ ਭਰਾ ਦਾ ਲਾਈਕ ਕਰ ਦਿਆ ਕਰੋ ਆਪਣਾ। ਜਿੰਨੇ ਵੀ ਸੱਜਣ ਆਏ ਕਿ ਲਾਈਕ ਮਾਰ ਦਿਆ ਕਰੋ ਮੇਰੇ ਵੀਰ, ਜਿਹੜੇ ਖੇਤੀ ਪਸੰਦ ਕਰਦੇ ਆ, ਖੇਤੀ 'ਚ ਕੰਮ ਪਸੰਦ ਕਰਦੇ ਆ। ਇਸ ਟਾਈਮ ਆਪਾਂ ਬਿਜਾਈ ਕਰ ਰਹੇ ਹਾਂ ਜੀਰੋ ਡਰਿਲ ਮੂੰਗੀ। ਮੂੰਗੀ ਦਾ ਬੀਜ ਆਪਾਂ ਬਾਂਸੀ ਗੋਲਡ ਵਰਤ ਰਹੇ ਹਾਂ ਤੇ ਤੇਰਾਂ ਤੋਂ ਚੌਦਾਂ ਕਿਲੋ ਪਰ ਏਕੜ ਦਾ ਬੀਜ ਪੈ ਰਿਹਾ ਤੇ ਡੀਏਪੀ ਪੈ ਰਹੀ ਹੈ ਵੀਹ ਤੋਂ ਪੱਚੀ ਕਿਲੋ। ਕਿੱਥੋਂ ਕਿੱਥੋਂ ਸੱਜਣ ਜੁੜੇ ਆ, ਕਮੈਂਟ ਕਰਕੇ ਜਰੂਰ ਦੱਸਿਓ ਆਪਣੇ ਪਿੰਡ ਦਾ ਨਾਂ, ਆਪਣਾ ਏਰੀਆ ਤੇ ਤੁਹਾਡੇ ਕੰਨੀ ਮੂੰਗੀ ਦੀ ਬਿਜਾਈ ਕਿੰਨੀ ਕੁ ਹੋ ਰਹੀ ਇਹ ਵੀ ਦੱਸਿਓ। ਕਿਹਨੇ ਕਿਹਨੇ ਮੂੰਗੀ ਬੀਜਤੀ, ਕਿਹੜਾ ਬੀਜ ਬੀਜਿਆ। ਸਾਡੇ ਵੱਲ ਬਹੁਤ ਬਿਜਾਈ ਹੋਈ ਹੈ ਇਸ ਮੂੰਗੀ ਦੀ, ਹਰ ਘਰ ਨੇ ਬੀਜੀ ਹੈ ਮੂੰਗੀ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ।
ਦੋ ਪੈਕਟ ਬੀਜ ਦੇ ਹੋਰ ਸੁੱਟ ਲਈਏ ਨਾ ਵਿੱਚ। ਥੋੜਾ ਜਿਹਾ ਬਚਾ ਲਿਆ ਓਏ। ਇਹ ਆਈ ਬੰਸੀ ਗੋਲਡ ਇਪਸਾ। ਇਪਸਾ ਵਾਲਿਆਂ ਦੀ ਬੰਸੀ ਗੋਲਡ ਦੀ ਬਿਜਾਈ ਹੋ ਰਹੀ ਆ। ਦੋ ਪੈਕਟ ਹੋਰ ਪਾਤੇ ਜੀ। ਚਲਦੀ ਚਲਦੀ ਮਸ਼ੀਨ 'ਚ ਬੀਜ ਪਾਈ ਜਾਣਾ ਜ਼ਰੂਰੀ ਆ, ਕਿਉਂਕਿ ਕੰਮ ਰੁਕਣਾ ਨਹੀਂ ਚਾਹੀਦਾ। ਬੀਜ ਪੈਂਦਾ ਰਹਿਣਾ ਚਾਹੀਦਾ, ਨਾਲ ਦੀ ਨਾਲ ਚੱਲੀ ਜਾਵੇ। ਖਿੱਚ ਦਾ ਕੰਮ ਹੈ।
ਮਾੜਾ ਉਧਰ ਨੂੰ ਰੱਖ ਓਏ, ਉਧਰ ਰੱਖ ਮਾੜਾ ਜਿਹਾ ਬਸ। ਆ ਰਹਿ ਦੋ ਕਿਆਰੇ ਰਹਿ ਗਏ, ਮੁੜ ਕੇ ਸਿਰੇ ਪਾੜੇ।